ਕਿੰਨੇ ਚੋਰ ਵਗੈਰਾ ਪਕੜੇ ਹੈ ਜੀ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ IPS, Shri Tushar Gupta IPS, SSP Shri Muktsar Sahib, ਇਹਨੇ ਸਾਨੂੰ ਸਖਤ ਹਦਾਇਤਾਂ ਹੈ ਵੀ ਕੋਈ ਵੀ ਮਾੜਾ ਅਨਸਰ ਜਿਹੜਾ ਚੋਰੀਆਂ ਕਰਦਾ ਹੈ ਜਾਂ ਕੋਈ ਨਸ਼ਾ ਕਰਦਾ ਹੈ, ਉਹਦੇ ਖਿਲਾਫ ਉਹਨੂੰ ਕੋਈ ਵੀ ਢਿੱਲ ਨਹੀਂ ਕਿਸੇ ਕਿਸਮ ਦੀ। ਇਸੇ ਲੜੀ ਦੇ ਤਹਿਤ ਸਾਡੇ SHO Gidderbaha madam Deepika Rani, ASI Jang Singh, ਹੌਲਦਾਰ ਜਮੀਦਰ, ਸਪੈਸ਼ਲ ਸਟਾਫ ਦੇ ਏਐਸਆਈ ਰਾਏ ਬਹਾਦਰ, ਇਹਨਾਂ ਨੇ ਬੜਾ ਵਧੀਆ ਕੰਮ ਕੀਤਾ ਕਿ ਚੋਰ ਫੜਿਆ ਮਨਦੀਪ ਸਿੰਘ ਪੁੱਤਰ ਕੀਮਤੀ ਲਾਲ, ਜਿਹੜਾ ਵਾਰਡ ਨੰਬਰ 11 ਗਿੱਦੜਬਾਹਾ ਰਹਿਣ ਵਾਲਾ ਹੈ। ਦੂਜਾ ਇਹਨਾਂ ਅਰਨ ਕੁਮਾਰ ਪੁੱਤਰ ਅਰਜਨ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਵਾਰਡ ਨੰਬਰ 14 ਗਿੱਦੜਬਾਹਾ। ਇਹਨਾਂ ਖਿਲਾਫ ਮੁਕੱਦਮਾ ਨੰਬਰ 6 ਮਿਤੀ 21/25 ਅੰਡਰ ਸੈਕਸ਼ਨ 303 BNS PS Gidderbaha ਰਜਿਸਟਰ ਕੀਤਾ ਗਿਆ। ਉਹਦੇ ਵਿੱਚ 112 ਤੇ 317 BNS ਦਾ ਵਾਧਾ ਕੀਤਾ ਗਿਆ। ਇਹਨਾਂ ਦੇ ਕੋਲੋਂ ਇਹ ਕਰਦੇ ਵੀ ਬੰਦ ਘਰਾਂ ਚੋਰੀ ਕਰਦੇ ਸੀ। ਇਹਨਾਂ ਦੇ ਕੋਲ ਜਿਹੜਾ ਸਮਾਨ ਬਰਾਮਦ ਹੈ, ਇੱਕ LED ਹੈ 32 ਇੰਚੀ, ਕੰਪਿਊਟਰ ਸੈੱਟ ਹੈ, CPU, keyboard, computer ਦੀ LED, ਇੱਕ AC ਹੈ ਜੀ, ਇੱਕ ਫਰਿੱਜ, ਇੱਕ ਪੰਜ LED ਲਾਈਟਾਂ ਨੇ ਤੇ ਤਿੰਨ ਵੱਡੇ ਸਿਲੰਡਰ, ਜਿਹੜੇ ਇਹਨਾਂ ਨੇ ਪਹਿਲਾਂ ਗਿੱਦੜਬਾਹਾ ਸ਼ਹਿਰ 'ਚ ਵੱਖ-ਵੱਖ ਥਾਵਾਂ ਤੋਂ ਚੋਰੀ ਕੀਤੇ ਸੀਗੇ। ਇਹ ਸਾਡੇ ਕੋਲ 2 ਦਿਨ ਦੇ ਰਿਮਾਂਡ ਤੇ ਨੇ। ਇਹਨਾਂ ਦੀ ਹੋਰ ਪੁੱਛਗਿੱਛ ਕਰਕੇ ਤਾਂ ਹੋਰ ਬਰਾਮਦੀ ਕਰਾਉਣ ਦੀ ਸੰਭਾਵਨਾ ਹੈਗੀ ਹੈ।
ਸਰ, ਕੋਈ ਨਾਬਾਲਗ ਵੀ ਹੈ?
ਇਹਨਾਂ ਚੋਂ ਇੱਕ ਨਾਬਾਲਗ ਸੀਗਾ ਜੀ ਤੇ ਇਹ ਜੋ ਦੋਸ਼ੀ ਜਿਹੜਾ ਮਨਦੀਪ ਸਿੰਘ ਹੈ, ਇਹਦੇ ਖਿਲਾਫ ਪਹਿਲਾਂ ਪੰਜ ਮੁਕੱਦਮੇ ਚੋਰੀ ਦੇ ਦਰਜ ਨੇ, ਵੱਖ-ਵੱਖ ਥਾਣਿਆਂ ਦਰਜ ਹੈ।
ਇਹ ਕੀ ਕਰਦੇ ਕੀ ਸਮਾਨ ਦਾ ਚੋਰੀ ਕਰਕੇ ਫਿਰ ਉਹ ਤੋਂ ਬਾਅਦ ਜੀ ਕੀ ਕੁਛ ਸਮਾਨ?
ਸਮਾਨ ਕਰਕੇ ਵੇਚਣ ਦੇ ਆਦੀ ਸੀ, ਪਰ ਇਹ ਸਮਾਨ ਫਿਲਹਾਲ ਵੇਚਣ ਦੀ ਤਾਕਤ ਸੀ, ਆਪਦੇ ਘਰੇ ਰੱਖੀ ਬੈਠੇ ਸੀ, ਸਾਰਾ ਦੇ ਘਰੋਂ ਰਿਕਵਰ ਕਰਾ ਲਿਆ ਸੀ।
ਹੋਰ ਵੀ ਰਿਕਵਰੀ ਹੋਣ ਦੀ ਉਮੀਦ ਹੈ?
ਹੋਰ ਉਮੀਦ ਹੈ ਸਾਨੂੰ, ਸੰਭਾਵਨਾ ਹੈਗੀ ਹੋਣ ਦੀ।
ਕੋਈ ਇਹਦੇ ਚ ਹੋਰ ਵੀ ਕੋਈ ਚੋਰ ਹੈਗੇ ਇਹਨਾਂ ਨਾਲ ਕੋਈ ਇਹੋ ਜਿਹਾ ਕੁਛ ਹੋਇਆ ਜਾਂ ਕੋਈ ਰਿਮਾਂਡ?
ਨਹੀਂ, ਇਹ ਦੋਨੇ ਸੀ ਜੀ। ਤੇ ਜਿਸ ਤਰ੍ਹਾਂ ਪਹਿਲਾਂ ਇਸ ਤਰ੍ਹਾਂ ਸਕੂਲ ਚੋਰੀ ਹੋਈ ਸੀ ਮਧੀਰ ਰੋਡ ਤੇ, ਉਹ ਚ ਰਿਕਵਰੀ ਹੋਈ ਹੈ। ਇੱਕ ਇੱਧਰ ਹਸਪਤਾਲ ਦੇ ਸਾਹਮਣੇ ਇਹ ਬੰਦ ਘਰ ਚੋਂ ਚੋਰੀ ਹੋਈ ਸੀ। ਜਿਹੜਾ ਏਸੀ ਵਾਲੇ ਕਿਤੇ ਗਿੱਦੜਬਾਹਾ ਪਿੰਡ ਦੇ ਵਿੱਚ ਬੈਂਕ ਨੇ ਸੀਲ ਕੀਤਾ ਹੋਇਆ ਘਰ, ਉਹ ਏਸੀ ਇਹਨਾਂ ਨੇ ਉੱਥੋਂ ਲਾਹਿਆ।
ਕਿੰਨੀਆਂ ਕੁ ਚੋਰੀਆਂ ਮੰਨ ਚੁੱਕੇ ਜੀ ਹੁਣ ਤੱਕ ਜਿਹੜੀਆਂ ਕੀਤੀਆਂ ਇਹਨਾਂ ਨੇ ਕੁਛ?
ਗਿੱਦੜਬਾਹਾ ਚੋਂ ਕੀਤੀਆਂ ਸਰ, ਗਿੱਦੜਬਾਹਾ ਏਰੀਏ ਚੋਂ ਕਿ ਬਾਹਰੋਂ ਵੀ ਹੈ?
ਗਿੱਦੜਬਾਹਾ ਦੇ ਏਰੀਏ 'ਚ ਸਾਰੇ ਜੀ। ਜਿਹੜਾ ਮਨਦੀਪ ਦੇ ਖਿਲਾਫ ਦਾ ਬਠਿੰਡੇ ਹੀ ਮੁਕੱਦਮਾ ਦਰਜ ਹੈ, ਇੱਕ ਬਾਘੇ ਪੁਰਾਣੇ ਦਰਜ ਹੈ।
ਕਿੰਨੀ ਚੋਰੀ ਕਿੰਨੀਆਂ ਚੋਰੀਆਂ ਸਰ ਮੰਨ ਚੁੱਕੇ ਹੁਣ ਤੱਕ, ਕਿੰਨੀਆਂ ਕੀਤੀਆਂ ਕੁਛ?
ਛੇ ਚੋਰੀਆਂ ਮੰਨ ਚੁੱਕੇ ਹੁਣ ਤੱਕ ਇਹ, ਜਿਹਨਾਂ 'ਚ ਇਹ ਸਮਾਨ ਰਿਕਵਰ ਕਰ ਚੁੱਕੇ।
ਤਾਂ ਲੱਗਦਾ ਕਿ ਇਸ ਤੋਂ ਵੱਧ ਵੀ ਗਿਣਤੀ ਹੋ ਸਕਦੀ ਹੈ ਇਹਨਾਂ ਦੀ ਫਿਰ?
ਉਹ ਇਸ ਹਿਸਾਬ ਨਾਲ ਰਿਮਾਂਡ ਤੇ ਹੈ, ਹੋਰ ਪੁੱਛਗਿੱਛ ਕਰਾਂਗੇ।
ਸਰ, ਰਿਮਾਂਡ ਦੀ ਗੱਲ ਕਰੀਏ ਤਾਂ ਕਿੰਨੇ ਟਾਈਮ ਦਾ ਰਿਮਾਂਡ ਦਿੱਤਾ?
ਰਿਮਾਂਡ 2 ਦਿਨ ਦਾ ਜੀ।
ਸਰ, ਇਹ ਸਮਾਨ ਲੈ ਕੇ ਕਿਵੇਂ ਆਉਂਦੇ ਸੀ, ਕੀ ਜਰੀਆ ਕੀ ਸੀ ਇਹਨਾਂ ਕੋਲ?
ਇਹ ਜਿਹੜਾ ਚੋਰ ਹੈ ਨਾ ਮਨਦੀਪ, ਕੀਮਤੀ ਦਾ ਮੁੰਡਾ ਵੱਜਦਾ ਇਹ, ਜਿਹੜਾ ਗਿੱਦੜਬਾਹੇ ਦਾ ਰਹਿਣ ਵਾਲਾ, ਇਹਦਾ ਆਪਦਾ ਮੋਟਰਸਾਈਕਲ ਜਿਹੜਾ ਇਹ ਵਿੱਚ ਫੜਿਆ ਹੋਇਆ ਹੁਣ, ਇਹ ਉਹ ਚੋਰੀ ਕਰਕੇ ਉਹ ਮੋਟਰਸਾਈਕਲ ਦਾ ਸਮਾਨ ਰੱਖ ਕੇ ਤੇ ਲੈ ਜਾਂਦੇ ਸੀ।
ਐਡੀ ਵੱਡੀ ਫਰਿੱਜ ਵੀ ਲੈ ਗਿਆ ਸੀ, ਇਹ ਤਾਂ ਵੀਡੀਓ ਵੀ ਬੜੀ ਵਾਇਰਲ ਹੋਈ ਸੀ ਜੀ।
ਐਕਚੁਅਲੀ ਇਹ ਮਾੜਾ ਮੋਟਾ ਨਸ਼ਾ ਵੀ ਕਰਦੇ ਆ, ਨਸ਼ਾ ਦਲੇਰ ਹੁੰਦੇ ਆ, ਉਦੋਂ ਚੱਕਿਆ ਤੇ ਲੈ ਗਏ। ਜੋ ਪਤਾ ਵੀ ਰਾਤ ਨੂੰ ਕਿਸੇ ਨੇ ਰੁਕਣਾ ਹੀ ਨਹੀਂ, ਹੁਣ ਬੰਦ ਘਰ ਪਿਆ, ਨਾਲ ਮਨ ਸੁੱਤੇ ਹੁੰਦੇ, ਠੰਡ ਦੇ ਦਿਨ, ਚੱਕਿਆ ਫਰਿੱਜ ਮੋਟਰਸਾਈਕਲ ਤੇ ਰੱਖਿਆ ਤੇ ਲੈ ਗਏ।